ਡੇਰੀ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਲੱਗੇ ਆ ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਜੀ ਪ੍ਰਤਾਪ ਸਿੰਘ ਸ਼ਾਹ ਹੋਰਾਂ ਦੇ ਫਾਰਮ ਤੋਂ ਸੱਤ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਪੰਜ ਮੱਝਾਂ ਬੱਚੇ ਵਾਲੀਆਂ ਤੇ ਦੋ ਮੱਝਾਂ ਬਿਨਾਂ ਬੱਚੇ ਤੋਂ ਹੋਣਗੀਆਂ ਜੀ। ਦੁੱਧ ਦੋਸਤੋ ਇਹਨਾਂ ਮੱਝਾਂ ਥੱਲੇ 7-8 ਕਿਲੋ ਤੋਂ ਲੈ ਕੇ ਤੇ 9-10 ਲੀਟਰ ਦੇ ਲਾਗੇ ਬੰਨੇ ਦੁੱਧ ਹੋਊਗਾ ਜੀ। ਮੁੱਲ ਦੀ ਗੱਲ ਕਰ ਲਈਏ ਦੋਸਤੋ, 50,000 ਤੋਂ ਲੈ ਕੇ ਤੇ 70,000 ਰੁਪਏ ਤੱਕ ਦਾ ਅੱਜ ਦਾ ਰੇਟ ਵੀਡੀਓ ਦੇ ਵਿੱਚ ਹੋਊਗਾ ਮੱਝਾਂ ਦਾ। ਬਾਕੀ ਡਿਟੇਲ ਆਪਾਂ ਸਾਰੀ ਬਾਈ ਗੁਰਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਇੰਸਟਾਗ੍ਰਾਮ, ਫੇਸਬੁੱਕ ਵਾਲੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਓ ਬਾਈ ਨਾਲ ਕਰਦੇ ਹਾਂ ਗੱਲਬਾਤ, ਡਿਟੇਲ ਆਪਾਂ ਸਾਰੀ ਪੁੱਛ ਲੈਂਦੇ ਵੀਰ ਦੇ ਕੋਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ, ਠੀਕ ਠਾਕ ਹੋ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਵਧੀਆ ਵਧੀਆ ਜੀ। ਹੋਰ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਇਹੋ ਰਿਕੁਐਸਟ ਬੇਨਤੀ ਕਰਦੇ ਹਾਂ ਜੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ ਜੀ।
ਤੇ ਆਪਣੇ ਤੋਂ ਨਾ ਹੈਗੇ ਸੀ ਨਗ ਅੱਜ 10, 7 ਹੋਣਗੇ, 5 ਬੱਚਿਆਂ ਵਾਲੀਆਂ, 2 ਬੱਚਿਆਂ ਤੋਂ ਬਿਨਾਂ।
ਹਾਂਜੀ, ਠੀਕ ਹੈ ਜੀ।
ਤੇ ਜਿੱਦਾਂ ਜਿੱਦਾਂ ਡੰਗਰ ਦੀ ਡਿਟੇਲ ਦੁੱਧ ਦੀ ਸਾਰੀ ਆਪਾਂ ਦੇਈ ਜਾਵਾਂਗੇ। ਤੇ ਭੈਣ ਭਰਾਵਾਂ ਅਗਾੜੀ ਹੱਥ ਜੋੜ ਕੇ ਬੇਨਤੀ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਆਪਾਂ ਨੂੰ ਸਹੀ ਬਿਆਨ ਆਪੋ ਤੇ ਘਰੇ ਆ ਕੇ ਆਪਦੀ ਤਸੱਲੀ ਕਰਕੇ ਕਰੋ ਜੀ।
ਠੀਕ ਹੈ ਜੀ। ਐਡਰੈਸ ਆਪਣਾ ਬੋਲ ਦਿਓ ਵੀਰ ਜੀ।
ਤੇ ਨਾਮ ਜੀ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਹਾਂਜੀ,
ਮੋਬਾਈਲ ਨੰਬਰ ਜੀ 6284414127, 6284414127।
ਠੀਕ ਹੈ ਜੀ।
ਹਾਂਜੀ।
ਦੋਸਤੋ, ਮਾਈਕ ਨਾ ਹੋਣ ਦਾ ਕਾਰਨ ਮਾਈਕ ਦੇ ਵਿੱਚ ਕੋਈ ਪ੍ਰੋਬਲਮ ਪੈ ਗਈ, ਇਸ ਕਰਕੇ ਜੇ ਕੋਈ ਥੋੜ੍ਹੀ ਜਿਹੀ ਆਵਾਜ਼ ਦੀ ਕਿਤੇ ਕਨਫਿਊਜ਼ਨ ਹੋਊਗੀ ਤੇ ਆਵਾਜ਼ ਦੋਸਤੋ ਦੁਬਾਰਾ ਇੱਕ ਵਾਰੀ ਮੈਂ ਵੀ ਨਾਲ ਨਾਲ ਰਿਪੀਟ ਕਰੂੰਗਾ। ਬਾਕੀ ਜੇ ਕੋਈ ਪ੍ਰੋਬਲਮ ਜਾਪੂਗੀ ਆਵਾਜ਼ ਦੇ ਵਿੱਚ ਤੇ ਤੁਸੀਂ ਨੰਬਰ ਵੀ ਦਾ ਸਕਰੀਨ ਤੇ ਚੱਲੂਗਾ।
ਕੋਈ ਨਹੀਂ ਜੀ, ਆਪਾਂ ਮੱਝ ਖੋਲਦੇ ਆਂ ਵੀ ਬੰਨ੍ਹਦੇ ਆਂ, ਆਪਾਂ ਦੱਸੀ ਜਾਂਦੇ ਫੇਰ ਦੱਸੀ ਜਾਂਦੇ।
ਹਾਂਜੀ ਹਾਂਜੀ।
ਹਾਂਜੀ।
ਤੇ ਸ਼ੁਰੂ ਕਰ ਲਈਏ ਵੀਰ ਆਪਾਂ ਵਰਿਆਮ ਸਿੰਘ ਜੀ, ਇਸ ਮੱਝ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ ਇਸ।
ਇਹ ਭਾਜੀ ਪਹਿਲਾ ਸੂਆ ਝੋਟੀ ਏ, ਸੂਈ ਨੂੰ 3 3.5 ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ।
ਠੀਕ ਹੈ ਜੀ।
ਤੇ ਦੁੱਧ ਦੀ ਗੱਲ ਕਰੀਏ ਤੇ ਦੁੱਧ ਹੈਗਾ ਜੇ ਭਾਜੀ ਇਹ ਥੱਲੇ 8 ਲੀਟਰ।
ਦੁੱਧ ਕਿੰਨਾ ਤਿਆਰ ਹੈ ਜੀ ਹੁਣ? 8 ਲੀਟਰ ਹੁਣ ਪੱਕਾ ਦੁੱਧ ਹੈ ਜੀ, ਹੈ ਨਾ?
ਹਾਂ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ, ਸੂਈ ਨੂੰ 3 3.5 ਮਹੀਨੇ ਆ, 1 ਮਹੀਨੇ ਦੀ ਬਣੀ ਆ।
ਇੱਕ ਮਹੀਨੇ ਦੀ ਬਣੀ ਹੈ ਨਾ ਜੀ।
ਹਾਂਜੀ ਹਾਂਜੀ।
ਇਹਦਾ ਮੁੱਲ ਕਿੰਨਾ ਕਰਨਾ?
ਮੁੱਲ ਭਾਜੀ ਬਿਲਕੁਲ ਜਾਇਜ਼ ਆ, 53,000 ਦੇ ਵਿੱਚ ਪਹੁੰਚ 100 ਕਿਲੋਮੀਟਰ ਤੀਕਰ, ਜੇ ਕੋਈ ਗੱਡੀ ਆਪਦੀ ਲਿਆਊਗਾ ਪੂਰੇ 50,000 ਦੀ ਮਹੀਂ ਦੇਣੀ ਆ।
ਹਾਂਜੀ, ਠੀਕ ਹੈ। ਲਓ ਦੋਸਤੋ, ਸਭ ਤੋਂ ਪਹਿਲਾ ਮੁੱਲ ਬਿਲਕੁਲ ਨਾਰਮਲ 53,000 ਰੁਪਏ ਦੇ ਵਿੱਚ ਪਹਿਲਾ ਸੂਆ ਝੋਟੀ, ਦੁੱਧ 8 ਕਿਲੋ ਮੰਨ ਕੇ ਕੋਈ ਵੀਰ ਭਰਾ ਸੌਦਾ ਕਰ ਲੇ। ਜੇ ਕੋਈ ਵੀਰ ਗੱਡੀ ਆਪਣੀ ਲੈ ਆਉਂਦਾ ਫਿਰ ਦੋਸਤੋ 50,000 ਰੁਪਏ ਦੇ ਵਿੱਚ ਤੁਹਾਨੂੰ ਇਹ ਝੋਟੀ ਮਿਲ ਜਾਣੀ ਹੈ। ਪਹਿਲਾ ਸੂਆ ਝੋਟੀ, ਇੱਕ ਮਹੀਨਾ ਬਣੀ ਨੂੰ ਹੋ ਗਿਆ ਤੇ 3 ਤੋਂ 3.5 ਮਹੀਨੇ ਦਾ ਟਾਈਮ ਜਿਹੜਾ ਸੂਈ ਨੂੰ ਹੋ ਗਿਆ ਜੀ। ਕੱਦ ਕਾਠ ਮੈਂਹ ਦਾ ਚੰਗਾ, ਰਾਜੀ ਪੂਰੀ, ਜੰਮੀ ਪੂਰੀ, ਚੈੱਕ ਕਰ ਲਿਓ। ਆ ਲਓ ਜੀ, ਵੇਖੋ ਜੀ ਦੋਸਤੋ, ਬਹੁਤ ਸੋਹਣਾ ਅਡਰ ਕੁਆਲਿਟੀ ਤਿਆਰ ਕੀਤੀ, ਨਿਖੜਵੇਂ ਚਾਰੇ ਥਣ ਲੱਗੇ, ਗੈਪ ਦੇ ਵਿੱਚ ਕੋਈ ਫੋਟ ਛਾਂਗਣੀ ਨਾਲ।
ਭਾਜੀ ਫੇਰ ਡਿਟੇਲ ਦੇ ਦਈਏ ਵੀ ਸੂਆ ਪਹਿਲਾ, ਸੂਈ ਨੂੰ 3 3.5 ਮਹੀਨੇ ਹੋਏ ਜੇ, 1 ਮਹੀਨੇ ਦੀ ਬਣੀ ਆ ਤੇ ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਰੇਟ ਬਿਲਕੁਲ ਜੈਨੂਅਲ ਆ, 53,000 ਦੇ ਵਿੱਚ ਪਹੁੰਚ 100 ਕਿਲੋਮੀਟਰ ਤੱਕ, ਜੇ ਕੋਈ ਗੱਡੀ ਆਪਦੀ ਲਊ, ਪੂਰੇ 50,000 ਦੀ ਝੋਟੀ ਦੇਣੀ। ਵੇਖੋ ਸੋ ਝੋਟੀ ਕਿੱਡੀ ਪਿਆਰੀ ਹੈ।
53,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ, ਜੇ ਕੋਈ ਵੀਰ ਗੱਡੀ ਆਪਣੀ ਲੈ ਫਿਰ 50,000 ਰੁਪਏ ਦੇ ਵਿੱਚ ਤੁਹਾਨੂੰ ਝੋਟੀ ਇਹ ਮਿਲ ਜਾਣੀ ਜੀ। 8 ਕਿਲੋ ਦੁੱਧ ਮੌਕੇ ਦਾ ਤਿਆਰ, ਪੂਰੀ ਸੀਲਸ ਲੱਗ ਜੀ।
ਹਾਂਜੀ
ਆ ਲਓ ਜੀ,
ਹਾਂਜੀ, ਵੇਖੋ
ਲੈ ਜਾਓ ਜੀ। ਇਸ ਤੋਂ ਬਿਨਾਂ ਦੋਸਤੋ ਵੀਰ ਦੇ ਕੋਲ 6 ਨਗ ਹੋਰ ਵੀ ਇਹ, ਡਿਟੇਲ ਆਪਾਂ ਕੱਲੀ ਕੱਲੀ ਸਾਰੇ ਹਰ ਇੱਕ ਨਗ ਦੀ ਦੱਸੀ ਜਾਵਾਂਗੇ ਵੀਡੀਓ ਦੇ ਵਿੱਚ। ਪਿੱਠ ਪੁੜਾ ਮੈਂਹ ਦਾ ਚੈੱਕ ਕਰ ਲਓ, ਥਣਾਂ ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਵੀਡੀਓ 'ਚ ਵੇਖ ਲਿਓ ਜੀ। ਆਹ ਲਓ ਜੀ, ਬਹੁਤ ਸੋਹਣੀ ਝੋਟੀ ਦੋਸਤੋ, ਚੰਗਾ ਕੱਦ ਕਾਠ। ਜੇ ਕੋਈ ਵੀਰ ਖਰੀਦ ਕੇ ਖੜੂਗਾ ਦੋਸਤੋ, ਇੱਕ ਮਹੀਨਾ ਬਣੀ ਨੂੰ ਹੋ ਗਿਆ, ਅੱਗੇ ਉਹ ਵੀਰ ਦੀ ਕਿਸਮਤ ਹੈ।
ਡੰਗਰ ਬਾਇਆਂ ਨਾਲ ਭਾਜੀ ਨਿਕਲ ਹੀ ਆਉਂਦਾ ਵਾ।
ਹਾਂਜੀ ਹਾਂਜੀ ਹਾਂਜੀ,
ਗਾੜੀ ਭਾਜੀ ਮਹੀਂ ਦਾ ਇੱਕ ਸਿੰਗ ਜੇ ਜਫਰਾਬਾਦੀ ਮੈਂ ਉਹਦੇ ਇੱਕ ਕੁੰਡਾ।
ਠੀਕ ਹੈ ਜੀ।
ਸੂਈ ਨੂੰ ਇਹ ਜੇ ਇਹਨੂੰ 15 ਹਫਤਾ ਮੰਨ ਲਓ, ਸੌਰੀ ਹਫਤਾ 10 ਦਿਨ ਹੋਏ ਆ।
ਹਾਂਜੀ, ਇਹਦੇ ਮਗਰ ਦੋਸਤੋ ਬੱਚਾ ਆ ਕੱਟਾ ਜੀ ਬੈਠਾ, ਉਠਾ ਕੇ ਦਿਖਾ ਦਿਓ ਮਾੜਾ ਜਿਹਾ ਜੀ।
ਆਹ ਕੱਟਾ ਜੇ ਮਗਰ। ਚਲੋ
ਆ ਲਓ ਜੀ, ਚੈੱਕ ਕਰ ਲਓ।
ਆ ਵੇਖੋ ਜੀ, ਆਹ ਕੱਟਾ ਜੇ, ਕੋਈ 10-12 ਦਿਨਾਂ ਦਾ ਟਾਈਮ ਹੋਇਆ ਸੂਈ।
10 ਕੁ ਦਿਨ ਦਾ ਟਾਈਮ ਮੰਨ ਕੇ ਚਲੋ। ਹਾਂਜੀ, ਕੱਟਾ ਵੀ, ਹਾਂਜੀ, ਕੱਟਾ ਦੋਸਤੋ ਰਾਜੀ ਆ ਪੂਰਾ।
ਦੁੱਧ 9-10 ਲੀਟਰ 8 ਲਾਵੇ ਪੱਕਾ ਦੇ।
8 ਮੰਨ ਕੇ ਕੋਈ ਵੀਰ ਭਰਾ ਸੌਦਾ ਕਰ ਲੇ, ਹੈ ਨਾ ਜੀ।
ਸੂਆ ਦੂਜਾ।
ਸੂਆ ਦੂਜਾ।
ਹਾਂਜੀ,
ਤੇ ਇਹਦਾ ਵਰਿਆਮ ਜੀ ਮੁੱਲ ਕਿੰਨਾ?
ਮੁੱਲ ਭਾਜੀ ਇਹਦਾ ਬਿਲਕੁਲ ਜਾਇਜ਼ ਆ।
ਹਾਂਜੀ,
ਇਹਦੀ ਪੂਰੇ 62,000 ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲਿਆਊ, 1000 ਘੱਟ 59,000 ਦੀ ਦੇ।
59,000 ਦੀ ਮੱਝ ਮਿਲ ਜਣੀ ਹੈ ਨਾ ਜੀ।
ਹਾਂਜੀ ਹਾਂਜੀ,
ਲਓ ਜੀ ਦੋਸਤੋ, ਤਾਜੀ ਸੂਈ ਮੱਝ, ਬਿਲਕੁਲ 10 ਦਿਨ ਦਾ ਟਾਈਮ ਹੋ ਗਿਆ, 8 ਕਿਲੋ ਦੁੱਧ ਮੌਕੇ ਦਾ ਤਿਆਰ।
ਬਾਕੀ ਲੇਟ ਲੂਟ ਚੋ ਕੇ ਲਿਆਂਦੀ ਤਾਂ ਅਡਰ ਕੁਆਲਿਟੀ ਪੂਰੀ ਮੱਝ ਦੀ।
ਠੀਕ ਹੈ ਜੀ।
ਹਾਂਜੀ,
ਦੋਸਤੋ ਬੱਚਾ ਮਗਰ ਕੱਟਾ, ਦੋਨੋਂ ਟਾਈਮ ਬੱਚੇ ਤੇ ਮਿਲਦੀ ਹੈ। 62,000 ਰੁਪਈਆ ਇਹਦੇ 100 ਕਿਲੋਮੀਟਰ ਤੱਕ ਦੀ ਪਹੁੰਚ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਫਿਰ ਉਹ 59,000 ਰੁਪਈਆ ਹੋਊਗਾ ਜੀ ਰੇਟ ਦਾ ਮੌਕੇ ਦਾ।
ਇਹ ਡਿਟੇਲ ਦੀ ਜੀ, ਸੂਈ ਨੂੰ ਹੋਇਆ ਜੇ ਕੋਈ ਹਫਤਾ 10 ਦਿਨ, ਉਹ ਮਗਰ ਕਟਾ ਜੇ ਜੀ।
ਆ ਲਓ ਜੀ, ਤਾਜੀ ਸੂਈ ਬੱਚੇ ਦਾ ਜ਼ਿਆਦਾ ਕਰਦੀ ਹੈ। ਆ ਲਓ ਦੇਖੋ ਜੀ,
ਤੇ ਦੁੱਧ ਹੈਗਾ ਜੇ 9-10 ਲੀਟਰ, 8 ਲਾਵੇ ਪੱਕਾ।
8 ਲੀਟਰ ਮੰਨ ਕੇ ਕੋਈ ਵੀਰ ਭਰਾ ਸੌਦਾ ਕਰ ਲੇ ਜੀ ਦੁੱਧ।
ਰੇਟ ਦੀ ਗੱਲ ਕਰੀਏ ਤੇ 62,000 ਦੇ ਵਿੱਚ 100 ਕਿਲੋਮੀਟਰ ਤੱਕ ਪਹੁੰਚ, ਜੇ ਕੋਈ ਗੱਡੀ ਆਪਦੀ ਲਿਆਊਗਾ ਤੇ 1000 ਘੱਟ ਸਕਦੀ, ਪੂਰੇ 59,000 ਦੀ।
62,000 ਦੇ ਵਿੱਚ ਪਹੁੰਚ। ਹਾਂਜੀ, ਲਓ ਜੀ, ਲਓ ਜੀ,
ਥੋੜਾ ਬਾਜੇ ਦਾ ਕਰਦੀ ਭਾਜੀ।
ਆ ਲਓ ਜੀ, ਕਰੋ ਚੈੱਕ ਜੀ ਦੋਸਤੋ, ਬਹੁਤ ਸੋਹਣੀ ਅਡਰ ਕੁਆਲਿਟੀ। ਲਓ ਜੀ, ਚੈੱਕ ਕਰ ਲਓ ਦੋਸਤੋ, ਦੋ ਮੱਝਾਂ ਤੁਹਾਨੂੰ ਦਿਖਾਤੀਆਂ। ਇਸ ਤੋਂ ਅੱਗੇ ਆ ਗਿਆ ਬਾਈ ਜੀ ਤੀਜਾ ਨੰਬਰ। ਇਹ ਦੋਸਤੋ ਮੱਝ ਨੀਲੀ ਰਾਵੀ ਨਾਲ ਕ੍ਰੋਸ ਅੰਗ ਰੱਖਦੀ ਆ, ਚੈੱਕ ਕਰ ਲਿਓ, ਪਿਛਲੇ ਖੁਰ ਵਾਈਟ, ਪੂਛ ਵਾਈਟ, ਚਿਹਰੇ ਤੇ ਵੀ ਕੱਟ ਹੈਗਾ ਜੀ। ਇਹਦੇ ਮਗਰ ਵੀ ਵਰਿਆਮ ਬੱਚਾ ਹੈਗਾ।
ਹਾਂਜੀ ਹਾਂਜੀ,
ਇਹਦੇ ਮਗਰ ਬੱਚਾ ਨੀਲੀ ਰਾਵੀ ਦਾ ਕੱਟਾ ਦਾ, ਮੈਂ ਤੁਹਾਨੂੰ ਕੱਟਾ ਦਿਖਾ ਦਿੰਦਾ।
ਇਹਦੇ ਮਗਰ ਭਾਜੀ ਸੌਰੀ ਡਿਟੇਲ ਪਹਿਲਾਂ ਦੇਣੀ, ਇਹਦੇ ਮਗਰ ਭਾਜੀ ਉਹ ਕਟਾ ਨੀਲੀ ਰਾਵੀ ਦਾ।
ਆਹ ਕੱਟਾ ਦੋਸਤੋ ਬੱਧਾ ਜੇ ਬੈਠਾ, ਮਗਰ 20 ਕੁ ਦਿਨ ਦਾ ਕੋਈ ਟਾਈਮ ਹੋ ਗਿਆ ਹੋਊਗਾ ਸੂਈ ਨੂੰ, ਹੈ ਨਾ ਜੀ।
ਹਾਂਜੀ, ਉਹ 20-25 ਦਿਨਾਂ ਦੀ ਸੂਈ ਆ।
ਆ ਲਓ ਜੀ, 20 ਤੋਂ 25 ਦਿਨ ਦਾ, ਮਹੀਨੇ ਦੇ ਅੰਦਰ ਅੰਦਰ ਹੀ ਆ ਜੀ।
ਤੇ ਮਗਰ ਭਾਜੀ ਕਟਾ ਨੀਲੀ ਰਾਵੀ ਦਾ ਤੇ ਮਹੀਂ ਵੀ ਨੀਲੀ ਰਾਵੀ ਦੀ।
ਮੱਝ ਵੀ ਦੋਸਤੋ ਨੀਲੀ ਰਾਵੀ ਦੀ, ਸੂਆ ਦੂਜਾ, ਚੈੱਕ ਕਰੋ ਕੱਦ ਕਾਠ ਰਾਜੀ ਪੂਰੀ।
ਸੂਆ ਦੂਜਾ, ਦੁੱਧ ਹੈਗਾ ਜੇ 9-10 ਲੀਟਰ, 8 ਲੀਟਰ ਦੀ ਗਾਰੰਟੀ ਦਵਾਂਗੇ।
ਹਾਂਜੀ, 8 ਲੀਟਰ ਮੰਨ ਕੇ ਕੋਈ ਵੀਰ ਭਰਾ ਸੌਦਾ ਕਰ ਲੇ, ਹੈ ਨਾ ਜੀ।
ਰੇਟ ਬਿਲਕੁਲ ਜਾਇਜ਼ ਜੀ, 63,000 ਦੇ ਵਿੱਚ ਪਹੁੰਚ 100 ਕਿਲੋਮੀਟਰ ਦੀ, ਗੱਡੀ ਕੋ ਆਪਦੀ ਲਈ ਪੂਰੇ 60,000 ਦੀ।
ਪੂਰੇ 60,000 ਦੀ ਮਿਲ ਜਾਣੀ ਹੈ ਨਾ ਜੀ।
ਹਾਂਜੀ
ਸੂਆ ਦੂਜਾ ਸੂਈ, ਬੱਚਾ ਮਗਰ ਕੱਟਾ, ਦੁੱਧ 8 ਕਿਲੋ ਤਿਆਰ ਮੌਕੇ ਦਾ।
ਨਾ ਲਓ ਜੀ, ਕਰੋ ਜੀ ਚੈੱਕ।
ਨੀਲੀ ਰਾਵੀ।
ਨੀਲੀ ਰਾਵੀ ਮੱਝ ਦੋਸਤੋ। ਆਹ ਲਓ ਜੀ, ਨਿਸ਼ਾਨੀਆਂ ਪੂਰੀਆਂ ਕਵਰ ਕਰਦੀ ਜੀ ਨੀਲੀ ਰਾਵੀ ਵਾਲੀਆਂ। ਲਓ ਜੀ।
ਪਿਓਰ ਨੀਲੀ ਰਾਵੀ, ਟੇਢਾ ਕੱਟ।
ਆਹ ਲਓ ਜੀ, ਵੇਖੋ ਜੀ, ਕਰੋ ਚੈੱਕ ਜੀ, ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ।
ਤੇ ਪ੍ਰੋਪਰ ਇਹਦੇ ਮਗਰ ਜਿਹੜਾ ਕਟਾ ਨਾ, ਉਹ ਵੀ ਇਸੇ ਕੱਟ ਦਾ ਹੀ ਆ।
ਹਾਂਜੀ ਹਾਂਜੀ।
ਪੂਰਾ ਹੀ ਨੀਲੀ ਰਾਵੀ ਦਾ।
ਪੂਰਾ ਨੀਲੀ ਰਾਵੀ ਦਾ ਦੋਸਤੋ, ਪਿਓਰ ਨੀਲੀ ਰਾਵੀ ਦਾ।
ਇਹ ਡਿਟੇਲ ਦੇ ਦਈਏ, ਸੂਆ ਦੂਜਾ ਜੇ, ਸੂਈ ਨੂੰ ਕੋਈ 20-25 ਦਿਨ ਦਾ ਟਾਈਮ ਹੋਇਆ, ਮਗਰ ਕਟਾ ਜੇ, ਦੁੱਧ 9-10 ਲੀਟਰ ਆ, 8 ਲਾਵੇ ਪੱਕਾ ਕੋਈ।
8 ਲੀਟਰ ਮੰਨ ਕੇ ਕੋਈ ਵੀਰ ਭਰਾ ਸੌਦਾ ਕਰੇ ਜੀ।
ਰੇਟ ਦੀ ਗੱਲ ਕਰੀਏ, 63,000 ਦੇ ਵਿੱਚ ਪਹੁੰਚ 100 ਕਿਲੋਮੀਟਰ ਦੀ, ਗੱਡੀ ਕੋਈ ਆਪਦੀ ਲਿਓ, ਪੂਰੇ 60,000 ਦੀ ਮਿਲੂ।
63,000 ਚ 100 ਕਿਲੋਮੀਟਰ ਤੱਕ ਦੀ ਪਹੁੰਚ, ਜੇ ਕੋਈ ਵੀਰ ਗੱਡੀ ਆਪਣੀ ਲੈ ਫਿਰ 100 ਆਪਣੇ 60,000 ਦੇ ਵਿੱਚ। ਆ ਲਓ ਜੀ, ਚੈੱਕ ਕਰ ਲਓ ਰੇਟ ਦੋਸਤੋ, ਬਿਲਕੁਲ ਨਾਰਮਲ ਹੀ ਆ ਸਾਰੇ, ਕੋਈ ਜ਼ਿਆਦਾ ਵੱਡਾ ਰੇਟ ਨਹੀਂਗਾ। ਜੇ ਆਪਾਂ ਪਸ਼ੂ ਦੇ ਹਿਸਾਬ ਨਾਲ ਵੇਖੀਏ, ਦੁੱਧ ਵੀ ਦੇਣ ਡਏ ਆ ਪਸ਼ੂ। ਆਓ ਜੀ ਵਰਿਆਮ ਸਿੰਘ ਜੀ, 4 ਨੰਬਰ ਦੀ ਦੱਸੀ ਡਿਟੇਲ।
ਗਾੜੀ ਭਾਜੀ ਵੱਡੀ ਮੈਂ।
ਹਾਂਜੀ, ਇਹ ਵੀ ਨੀਲੀ ਰਾਵੀ ਦੇ ਨਾਲ ਕੁਝ ਨਿਸ਼ਾਨੀ ਹੈ ਨਾ।
ਤੇ ਸੂਆ ਦੂਜਾ, ਦੁੱਧ 9-10 ਲੀਟਰ ਆ, 8 ਲਾਵੇ ਪੱਕਾ ਕੋਈ।
ਹਾਂਜੀ, 8 ਲੀਟਰ ਮੰਨ ਕੇ ਕੋਈ ਵੀਰ ਭਰਾ ਸੌਦਾ ਕਰੇ ਜੀ।
ਸੂਈ ਨੂੰ 5-4 ਦਿਨ ਹੋਏ ਜੇ, ਮਗਰ ਇਹਦੇ ਕੱਟੀ ਨੀਲੀ ਰਾਵੀ, ਮਗਰ ਵੀ ਨੀਲੀ ਰਾਵੀ ਦੀ ਕੱਟੀ ਆ ਵੇਖੋ।
ਇਹਦੇ ਮਗਰ ਦੋਸਤੋ ਨੀਲੀ ਰਾਵੀ ਦੀ ਕੱਟੀ। ਆਹ ਲਓ ਜੀ, ਕਰੋ ਚੈੱਕ ਜੀ।
ਹਾਂ,
ਆਹ ਵੇਖੋ ਜੀ, ਪਿਓਰ ਨੀਲੀ ਰਾਵੀ ਦੀ ਕੱਟੀ, ਕਿੱਡੀ ਸੋਹਣੀ ਹੈ ਜੀ, ਹੈ ਨਾ।
ਪਿਓਰ ਨੀਲੀ ਰਾਵੀ ਕੱਟੀ, ਸੂਈ ਨੂੰ 5-4 ਦਿਨ ਹੋਏ ਆ।
4-5 ਦਿਨ ਦਾ ਟਾਈਮ, ਬਿਲਕੁਲ ਤਾਜ਼ੀ ਸੂਈ ਜੀ।
ਹਾਂਜੀ ਹਾਂਜੀ, ਬਹੁਤ ਹਫ਼ਤੇ ਤੱਕ।
ਲਓ ਜੀ, ਚੈੱਕ ਕਰੋ ਜੀ।
ਤੇ ਵੱਡੀ ਮੈਂ ਜੇ ਪੂਰੀ ਨੀਲੀ ਰਾਵੀ ਦੀ ਹੈ ਜੀ।
ਅੱਛਾ ਵਰਿਆਮ, ਇਹਦਾ ਮੁੱਲ ਕਿੰਨਾ ਕਰਨਾ?
ਇਹਦਾ ਭਾਜੀ 63,000 ਦੇ ਵਿੱਚ ਪਹੁੰਚ, ਇਹਦੀ ਵੀ 100 ਕਿਲੋਮੀਟਰ ਦੀ, ਗੱਡੀ ਕੋਈ ਆਪਦੀ ਲਓ, ਪੂਰੇ 60,000 ਦੀ ਮਹੀਂ।
ਦੋ ਮੱਝਾਂ ਦਾ ਮੁੱਲ 63 63,000 ਰੁਪਇਆ ਹੋ ਗਿਆ ਨਾ ਜੀ।
ਹਾਂਜੀ ਹਾਂਜੀ ਹਾਂਜੀ, ਪੂਰੇ 60,000 ਦੀ ਮਹੀਂ ਦਵਾਂਗੇ ਉਹਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਪਹੁੰਚ ਹੈਗੀ 63,000 ਚ, ਤੇ ਜੇ ਕੋਈ ਵੀਰ ਆਪਣੀ ਗੱਡੀ ਲੈ ਫਿਰ 60,000 ਚ ਮਿਲਣੀ ਮੱਝ ਤੁਹਾਨੂੰ ਇਹ। ਇਹਦੇ ਮਗਰ ਕੱਟੀ, ਦੁੱਧ 8 ਕਿਲੋ ਤਿਆਰ, ਸੂਈ ਨੂੰ ਕੋਈ 3-4 ਦਿਨ ਦਾ ਟਾਈਮ, ਬਿਲਕੁਲ ਤਾਜ਼ੀ ਸੂਈ ਜੀ।
ਨੀਲੀ ਰਾਵੀ ਦੀ ਮੈਂ ਤੇ ਨੀਲੀ ਰਾਵੀ ਦੀ ਕੱਟੀ, ਨੀਲੀ ਰਾਵੀ ਦੀ ਮੈਂ ਤੇ ਨੀਲੀ ਰਾਵੀ ਦੀ ਕੱਟੀ,
ਇਹ ਮੱਝ ਦੋਸਤੋ ਜਿਹੜੀ ਇਹ ਤੋਂ ਪਹਿਲੋਂ ਵਿਖਾਈ, ਮੱਝਾਂ ਦੋਵੇਂ ਇੱਕੇ ਘਰੋਂ ਲਈਆਂ ਵੀਰ ਨੇ।
ਦੋਵੇਂ ਮਹੀਆਂ ਨੀਲੀ ਰਾਵੀ ਦੀਆਂ ਤੇ ਦੋਵਾਂ ਦੇ ਮਗਰ ਬੱਚੇ ਵੀ ਨੀਲੀ ਰਾਵੀ ਦੇ, ਇੱਕ ਦੇ ਮਗਰ ਕੱਟਾ ਤੇ ਇੱਕ ਦੇ ਮਗਰ ਕੱਟੀ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਲਓ।
ਇਹ ਵੀ ਭਾਜੀ 63,000 ਦੇ ਵਿੱਚ ਪਹੁੰਚ 100 ਕਿਲੋਮੀਟਰ ਦੀ, ਗੱਡੀ ਆਪਦੀ 60,000।
63,000 ਚ 100 ਕਿਲੋਮੀਟਰ, ਜੇ ਕੋਈ ਵੀਰ ਗੱਡੀ ਆਪਣੀ ਲਿਆ ਫਿਰ 60,000 ਚ ਮਿਲਣੀ ਜੀ ਮੱਝ। ਬਿਲਕੁਲ ਤਾਜ਼ੀ ਸੂਈ ਮੱਝ, ਬੱਚਾ ਕੱਟੀ ਮਗਰ, ਕੱਟੀ ਵੇਖ ਲਓ ਮੱਝ ਦੋਸਤੋ ਢੇਕਦੀ ਹੈ ਕੱਟੀ ਵਾਲੀ ਵੇਖ ਕੇ। ਲਓ ਜੀ, ਆਓ ਜੀ ਵਰਿਆਮ ਸਿੰਘ ਜੀ, ਨੰਬਰ ਆ ਗਿਆ 5।
ਗਾੜੀ ਭਾਜੀ ਝੋਟੀ ਜੇ, ਦੂਜਾ ਸੂਆ, ਸੂਈ ਨੂੰ ਇਹ 3 3.5 ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ 1 ਮਹੀਨੇ ਦੀ ਬਣੀ ਏ, ਦੁੱਧ 7 ਲੀਟਰ ਦੇ।
ਹਾਂਜੀ, ਦੂਜਾ ਸੂਆ ਹੈ ਨਾ ਜੀ। ਜੀ, 1 ਮਹੀਨੇ ਦੀ ਬਣੀ ਹੈ ਨਾ।
ਰੇਟ ਭਾਜੀ ਬਿਲਕੁਲ ਜਾਇਜ਼, 53,000 ਦੇ ਵਿੱਚ ਪਹੁੰਚ 100 ਕਿਲੋਮੀਟਰ ਦੀ, ਗੱਡੀ ਕੋਈ ਆਪਦੀ ਲਊ, 50,000 ਦੀ ਨਹੀਂ ਦੇਣੀ।
ਕਿੰਨਾ ਰੇਟ ਹੋਊਗਾ ਜੀ? 50,000 ਰੁਪਏ ਦੇ ਵਿੱਚ ਹੈ ਨਾ ਜੀ।
ਹਾਂਜੀ
ਲਓ ਜੀ ਦੋਸਤੋ, ਇਹ ਝੋਟੀ ਪਹਿਲਾ ਸੂਆ ਸੂਈ ਜੇ। ਪਹਿਲਾ ਸੂਆ ਵੀਰ?
ਨਹੀਂ ਜੀ, ਦੂਜਾ।
ਦੂਜਾ ਸੂਆ ਸੂਈ ਆ। ਸੂਈ ਨੂੰ ਕੋਈ ਟਾਈਮ ਦੱਸਿਆ ਵੀ ਵੀਰ ਨੇ?
3, 3.5 ਮਹੀਨੇ ਹੋਏ।
3 3.5 ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ।
ਇੱਕ ਮਹੀਨਾ ਬਣੀ ਨੂੰ ਹੋਇਆ।
ਇੱਕ ਮਹੀਨਾ ਬਣੀ ਨੂੰ ਹੋ ਗਿਆ ਜੀ।
ਤੇ ਬੱਚਾ ਦੁੱਧ 7 ਲੀਟਰ ਹੈ, ਬੱਚਾ ਨਹੀਂ ਹੈਗਾ।
ਦੁੱਧ 7 ਕਿਲੋ ਜੀ? 7 ਲੀਟਰ ਦੁੱਧ, 53,000 ਰੁਪਈਆ ਰੇਟ ਬਿਨਾਂ ਬੱਚੇ ਤੋਂ।
ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ।
ਹਾਂਜੀ, ਪਹਾੜੇ ਤੇ ਮਿਲਦੀ ਜੇ ਦੋਵੇਂ ਟਾਈਮ।
53,000 ਦੇ ਵਿੱਚ ਪਹੁੰਚ।
53,000 ਚ ਪਹੁੰਚ ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਫਿਰ 50,000 ਚ।
100 ਕਿਲੋਮੀਟਰ ਦੀ ਗੱਡੀ ਆਪਦੀ ਲਿਆਊਗਾ ਤੇ ਪੂਰੇ 50,000 ਚ।
ਪੂਰਾ 50,000 ਰੁਪਈਆ ਜੀ।
ਹਾਂਜੀ।
ਲਓ ਜੀ, ਚੈੱਕ ਕਰ ਲਓ। ਆ ਲਓ ਜੀ, ਵੇਖੋ ਜੀ, ਸੋਹਣੀ ਮੱਝ ਆ ਦੋਸਤੋ। ਲਓ ਜੀ, ਬਿਲਕੁਲ ਝੋਟੀ ਹੈ ਜੀ। ਆ ਲਓ ਜੀ, ਕਰੋ ਜੀ ਚੈੱਕ।
ਚੱਲ ਪੁੱਤ ਚੱਲ ਚੱਲ। ਭਾਜੀ ਜਿੱਦਾਂ ਜਿੱਦਾਂ ਮਾਲ ਸਵੇਰੇ ਚੋਇਆ ਨਾ, ਕੋਈ 9 ਵਜੇ ਚੋਈ ਆ, ਕੋਈ 10 ਵਜੇ ਚੋਈ ਆ।
ਲਓ ਜੀ ਦੋਸਤੋ, ਬਹੁਤ ਹਾਂਜੀ, ਮਾਲ ਦੋਸਤੋ ਸਾਰਾ ਅੱਜ ਹੀ ਆਇਆ, 9-10 ਵਜੇ ਦੇ ਵਿੱਚ ਵਿੱਚ ਜਿਹੜੀ ਚਵਾਈ ਹੋਈ ਆ। ਇਸ ਕਰਕੇ ਸ਼ਾਮਾਂ ਤੱਕ ਦੋਸਤੋ ਪਸ਼ੂ ਜਿਹੜਾ ਤਕਰੀਬਨ ਅਡਰ ਕੁਆਲਿਟੀ ਬਹੁਤ ਸੋਹਣੀ ਤਿਆਰ ਕਰ ਲੈਂਦਾ। ਲਓ ਜੀ, ਆਓ ਜੀ ਵਰਿਆਮ ਸਿੰਘ ਜੀ, 6 ਨੰਬਰ ਆ ਗਿਆ ਜੀ।
ਇਹ ਵੀ ਭਾਜੀ ਸੂਆ ਦੂਜਾ, ਦੁੱਧ 9-10 ਲੀਟਰ।
ਜੀ। ਜੀ।
ਤੇ ਸੂਈ ਨੂੰ ਹੋਇਆ ਜੇ ਇਹਨੂੰ ਕੋਈ 25 ਕੁ ਦਿਨ, ਮਹੀਨਾ।
25 ਦਿਨ ਤੋਂ ਮਹੀਨੇ ਦਾ ਟਾਈਮ ਹੋ ਗਿਆ ਜੀ, ਹੈ ਨਾ? ਇਹਦੇ ਮਗਰ ਹੈਗਾ ਜੀ ਕਟਾ।
ਮਗਰ ਇਹਦੇ ਕਟਾ ਜੀ।
ਆ ਜੀ ਚੋਬਰ ਦੇ ਮਗਰ ਵੇਖੋ ਜੀ।
ਹਾਂਜੀ, ਮਗਰ ਇਹਦੇ ਕਟਾ ਤੇ ਦੁੱਧ 8 ਲੀਟਰ ਹੋਊਗਾ ਪੱਕਾ,
ਰੱਜਿਆ ਪੁੱਜਿਆ ਚੋਬਰ, ਰੱਜਿਆ ਪੁੱਜਿਆ ਚੋਬਰ ਗਾਲੀ ਕਰਦੇ ਜੀ।
ਤੇ ਰੇਟ ਬਿਲਕੁਲ ਨਾਰਮਲ।
ਹਾਂਜੀ।
ਇਹਦੀ ਭਾਜੀ 55,000 ਦੇ ਵਿੱਚ ਪਹੁੰਚ, 100 ਕਿਲੋਮੀਟਰ ਤੱਕ ਗੱਡੀ ਕੋ ਆਪਦੀ ਲਿਆਊਗਾ ਤੇ ਪੂਰੇ ਹਾਂ, 55 ਚ ਪਹੁੰਚ ਆ, ਗੱਡੀ ਆਪਦੀ ਲਿਆਊਗਾ ਤੇ ਪੂਰੇ 52 ਚ, 52 ਰਹਿ ਗਿਆ, ਤਿੰਨ ਛੱਡਣਾ ਆਪਾਂ 100 ਕਿਲੋਮੀਟਰ।
53,000 ਦੀ ਹੈ ਨਾ ਜੀ? ਹਾਂਜੀ। ਫਿਰ 53, 52,000 ਰੁਪਏ, 52,000 ਰੁਪਏ। ਹਾਂਜੀ, ਠੀਕ ਹੈ। ਲਓ ਜੀ, ਚੈੱਕ ਕਰ ਲਓ। ਦੁੱਧ 8 ਕਿਲੋ ਜੀ?
ਹਾਂਜੀ।
8 ਕਿਲੋ ਦੁੱਧ ਤਿਆਰ ਹੈ ਜੀ?
ਹਾਂਜੀ, 8 ਕਿਲੋ ਨਾ
8 ਕਿਲੋ ਦੁੱਧ ਤਿਆਰ ਜੇ ਤੇ ਬੱਚਾ ਦੇ ਮਗਰ ਕੱਟਾ ਜੇ। 20 ਤੋਂ 25 ਦਿਨ ਦਾ ਟਾਈਮ ਹੋ ਗਿਆ ਸੂਈ ਨੂੰ।
ਮਹੀਨੇ ਦਾ ਲਾ ਲੇ ਕੋਈ,
ਮਹੀਨਾ ਲਾ ਲੇ ਕੋਈ ਜੀ। 53,000 ਚ 100 ਕਿਲੋਮੀਟਰ ਤੱਕ ਦੀ ਪਹੁੰਚ।
ਗੱਡੀ ਆਪਦੀ ਲਿਆਊ ਕੋਈ ਤੇ ਪੂਰੇ।
ਪੂਰੇ 50,000 ਦੀ।
ਹਾਂਜੀ, ਨਾ ਨਾ, ਥੋੜੀ ਤੁਸੀਂ ਭੁਲੇਖਾ ਲਾ 55,000 ਤੇ ਪਹੁੰਚਿਆ ਨੇ, ਉਦਾਂ 52 ਦੀ।
ਹਾਂ ਆ, 55,000 ਦੀ ਪਹੁੰਚ ਹੈ ਨਾ? ਹਾਂ, 55,000 ਦੇ ਵਿੱਚ ਪਹੁੰਚ ਤੇ ਜੇ ਕੋਈ ਵੀਰ ਗੱਡੀ ਆਪਣੀ ਲਿਆਊ ਫਿਰ 53, ਆਪਣੀ 52,000 ਦੀ।
ਹਾਂ ਲੋ ਜੀ।
ਲਓ ਜੀ ਦੋਸਤੋ, ਕਈ ਵਾਰੀ ਚਲੋ ਭੁਲੇਖਾ ਲੱਗਣਾ ਕੋਈ ਵੱਡੀ ਗੱਲ ਨਹੀਂ।
ਤੇ ਕੋਈ ਨਹੀਂ, ਬਾਕੀ ਵੀਡੀਓ ਰੀ ਨਾ ਵੇਖ ਕੇ ਫੋਨ ਲਾਵੇ ਅਗਲਾ, ਤਸੱਲੀ ਕਰੇ ਆਪਦੀ।
ਹਾਂਜੀ ਹਾਂਜੀ, ਠੀਕ ਹੈ ਜੀ। 55,000 ਰੁਪਈਆ ਮੌਕੇ ਦਾ ਰੇਟ ਇਹਦਾ, ਜਿਹਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਪਹੁੰਚਦਾ ਫਿਰ ਦੋਸਤੋ ਮਿਲਣੀ ਜੇ 52,000 ਰੁਪਏ ਦੀ।
ਹਾਂਜੀ ਹਾਂਜੀ।
ਆਓ ਜੀ, ਇਹਦੋਂ ਅੱਗੇ 7 ਨੰਬਰ ਜੀ।
ਗਾੜੀ ਭਾਜੀ ਵੱਡੀ ਝੋਟੀ ਏ, ਸੂਆ ਦੂਜਾ, ਸੂਈ ਨੂੰ ਹੋਏ ਜੇ ਕੋਈ ਇਹਨੂੰ 5-4 ਦਿਨ,
ਹਾਂਜੀ, 5-4 ਦਿਨ ਹੋ ਗਏ ਹਨਾ। ਇਹਦੇ ਮਗਰ ਬੱਚਾ, ਇਹਦੇ ਮਗਰ ਦੋਸਤੋ ਬੱਚਾ ਕੱਟਾ ਜੇ।
ਮਗਰ ਕਟਾ ਜੇ। ਆਹ ਜੇ ਕਟਾ ਜੇ।
ਆਹ ਜੇ ਕੱਟਾ, ਇਹਦੇ ਮਗਰ ਆ ਬੈਠਾ ਜੀ।
ਚੱਲ ਪੁੱਤ।
ਬਿਲਕੁਲ ਤਾਜ਼ਾ ਬੱਚਾ।
ਬਿਲਕੁਲ ਤਾਜ਼ਾ ਜੀ, ਆ ਵੇਖੋ।
ਲਓ ਜੀ, ਚੈੱਕ ਕਰ ਲਓ। ਹਾਂਜੀ।
ਤੇ ਦੁੱਧ ਹੈਗਾ ਜੀ ਥੱਲੇ 9-10 ਲੀਟਰ, 8 ਲਾਵੇ ਪੱਕਾ।
8 ਲੀਟਰ ਮੰਨ ਕੇ ਕੋਈ ਵੀਰ ਭਰਾ ਜਿਹਨੇ ਖੜਨੀ ਸੌਦਾ ਕਰ ਸਕਦਾ।
ਹਾਂਜੀ ਹਾਂਜੀ।
ਤੇ ਇਹਦੀ ਵਰਿਆਮ ਸਿੰਘ ਜੀ ਕਿੰਨੇ ਚ ਪਹੁੰਚ ਕਰ ਦੇਣੀ?
ਇਹਦੀ ਭਾਜੀ ਪੂਰੇ 68,000 ਦੇ ਵਿੱਚ ਪਹੁੰਚ 100 ਕਿਲੋਮੀਟਰ।
68,000 ਦੇ ਵਿੱਚ, ਹੈ ਨਾ ਜੀ?
ਹਾਂ, ਗੱਡੀ ਕੋਈ ਆਪਦੀ ਲਿਆਊਗਾ ਤੇ ਪੂਰੇ 65,000 ਦੀ।
ਪੂਰੇ 65,000 ਦੀ ਮਿਲਣੀ ਜੇ ਦੋਸਤੋ, ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਤੇ ਜੇ ਪਹੁੰਚ ਕਰਨੀ ਆ ਵੀਰ ਨੇ ਫੇਰ ਦੋਸਤੋ ਹੋਊਗੀ 68,000 ਦੇ ਵਿੱਚ।
ਕਈ ਭੈਣ ਭਰਾਵਾਂ ਨੂੰ ਭੁਲੇਖਾ ਲੱਗ ਜਾਂਦਾ। ਪਹੁੰਚ ਜਿਹੜੀ ਉਹ 100 ਕਿਲੋਮੀਟਰ ਤੱਕ ਅਵੇਲੇਬਲ ਜੀ।
ਹਾਂਜੀ ਹਾਂਜੀ। 100 ਕਿਲੋਮੀਟਰ ਦੋਸਤੋ 68,000 ਰੁਪਏ ਦੇ ਵਿੱਚ ਪਹੁੰਚ ਆ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਏਗਾ ਫਿਰ 65,000 ਚ ਮਿਲਣੀ ਜੀ। ਬਿਲਕੁਲ ਤਾਜ਼ੀ ਸੂਈ ਮੱਝ, ਬੱਚਾ ਕੱਟਾ, ਦੁੱਧ 8 ਕਿਲੋ 9 ਕਿਲੋ ਮੰਨ ਕੇ ਕੋਈ ਸੌਦਾ ਕਰ ਲੇ। ਵਿਖਾਵਾ।
ਦੁੱਧ 9-10 ਲੀਟਰ ਹੀ ਆ, 8 ਲਾਵੇ ਕੋਈ।
ਠੀਕ ਹੈ ਜੀ। ਲਓ ਜੀ ਦੋਸਤੋ, ਕਰੋ ਚੈੱਕ ਜੀ। ਸੋਹਣਾ ਦੋਸਤੋ ਕੱਦ ਕਾਠ ਮੈਂਹ ਦਾ,
ਕੱਦ ਵੱਡਾ ਜੀ,
ਪੂਰੇ ਵੱਡੇ ਕੱਦ ਕਾਠ ਦੀ ਹੈ, ਚੈੱਕ ਕਰ ਲਿਓ।
ਪੂਰੇ 68,000 ਦੇ ਵਿੱਚ ਪਹੁੰਚ 100 ਕਿਲੋਮੀਟਰ ਦੀ।
ਹਾਂਜੀ, 68,000 ਦੇ ਵਿੱਚ ਦੋਸਤੋ 100 ਕਿਲੋਮੀਟਰ ਤੱਕ ਦੀ ਪਹੁੰਚ। ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਪਹੁੰਚਦਾ ਫੇਰ ਮਿਲਣੀ ਜੇ ਪੂਰੇ 65,000 ਦੀ।
ਹਾਂਜੀ।
ਲਓ ਜੀ, 7 ਨਗ ਤੁਹਾਨੂੰ ਦਿਖਾਤੇ ਆ। ਸੱਤੇ ਨਗਾਂ ਦੀ ਡਿਟੇਲ ਵੀਰ ਨੇ ਦੱਸਤੀ, ਇਕੱਲੇ ਇਕੱਲੇ ਨਗ ਦੀ ਕਿਸੇ ਵੀਰ ਨੂੰ ਕੋਈ ਕਨਫਿਊਜ਼ਨ ਹੋ ਜੇ ਤੇ ਵੀਰ ਨਾਲ ਫੋਨ ਤੇ ਗੱਲਬਾਤ ਕਰ ਸਕਦਾ ਵਾ। ਸੂਏ ਸਵਾਏ ਪਹੂ ਆ, 5 ਨਗ ਬੱਚਿਆਂ ਵਾਲੇ, 2 ਬੱਚਿਆਂ ਤੋਂ ਬਿਨਾਂ। ਸੂਏ ਸਵਾਏ ਪਹੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰੋ ਜਰੂਰ। ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਬਾਈ ਜੀ ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
ਫੋਨ ਨੰਬਰ ਜੀ 6284441127, 6284411127।
ਹਾਂਜੀ।
ਹੱਥ ਜੋੜ ਕੇ ਇਹੋ ਹੀ ਬੇਨਤੀ ਹੈ, ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਆਪਾਂ ਨੂੰ ਸਾਈ ਬਿਆਨਾ ਪਊ।
ਹਾਂਜੀ,
ਤੇ ਸਾਈ ਬਿਆਨੇ ਦਾ ਟਾਈਮ ਹੋਊਗਾ ਜੀ, ਬਿਆਨੇ ਦਾ ਟਾਈਮ 24 ਘੰਟਿਆਂ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਘਰੇ ਆ ਕੇ ਪਹਿਲੀ ਗੱਲ ਆਪਦੀ ਤਸੱਲੀ ਕਰਕੇ ਖੜੋ।
ਠੀਕ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।